ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Live Tej Channel ਤੇ ਮੈਂ ਰੰਜਨਾ ਸ਼ਾਹੀ। ਆਪਾਂ ਗੱਲ ਕਰਦੇ ਹਾਂ ਦਰਸ਼ਨ ਸਿੰਘ ਚੀਮਾ ਜੀ ਦੇ ਨਾਲ, ਜੋ ਆਪ ਪਾਰਟੀ ਦੇ ਨਾਲ ਜੁੜੇ ਹੋਏ ਨੇ ਤੇ ਕਿਸਾਨ ਦੇ ਪ੍ਰੈਜ਼ੀਡੈਂਟ ਵੀ ਹੈ ਮੋਰਚੇ ਦੇ, ਤੇ ਉਹਨਾਂ ਦੇ ਨਾਲ ਗੱਲ ਕਰ ਗੱਲਬਾਤ ਕਰਦੇ ਹਾਂ। ਜਿਹੜਾ lakhimpurkheri ਦੇ ਵਿੱਚ ਪਿੱਛੇ ਇਹ ਘਾਣ ਹੋਇਆ ਹੈ, ਕਿਸਾਨਾਂ ਨੂੰ ਦੇ ਉੱਤੇ ਧਰਨੇ ਤੇ ਬੈਠੇ ਦੇ ਸ਼ਾਂਤ ਮਾਹੌਲ ਦੇ ਵਿੱਚ ਗੱਡੀਆਂ ਚੜ੍ਹਾਈਆਂ ਗਈਆਂ, ਉਹਨਾਂ ਦਾ ਕਤਲ ਕੀਤਾ ਗਿਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਉਹਨਾਂ ਦਾ ਉਹ ਕਿਸ ਤਰ੍ਹਾਂ ਦੇਖਦੇ ਨੇ ਕਿ ਕਿਸਾਨ ਮੋਰਚੇ ਦੇ ਪ੍ਰੈਜ਼ੀਡੈਂਟ ਨੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ। ਸਤਿ ਸ਼੍ਰੀ ਅਕਾਲ ਚੀਮਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਚੀਮਾ ਸਾਹਿਬ, ਜਿਹੜਾ ਇਹ ਖੀਰੀ ਦੇ ਵਿੱਚ ਇਹ ਆਪਣਾ ਬੈਠੇ ਸ਼ਾਂਤਮਈ ਦੇ ਵਿੱਚ ਕਿਸਾਨਾਂ ਦੇ ਉੱਤੇ ਇਹ ਉਹਨਾਂ ਦਾ ਮਰਡਰ ਕੀਤਾ ਗਿਆ, ਇਹਨੂੰ ਆਪਾਂ ਤਾਂ ਮਰਡਰ ਹੀ ਕਹਾਂਗੇ, ਉੱਧਰ ਦੀ ਗੁੰਡੀ ਸਰਕਾਰ ਨੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ, ਕਿਸ ਤਰ੍ਹਾਂ ਦੇਖਦੀ ਹੈ ਤੁਹਾਡੀ ਪਾਰਟੀ?
ਸਾਡੀ ਪਾਰਟੀ ਉਹਨੂੰ ਇਸ ਤਰ੍ਹਾਂ ਦੇਖਦੀ ਆ ਕਿਉਂਕਿ ਵੀ ਜੇ ਕੋਈ ਸੰਘਰਸ਼ ਕਰਦਾ ਹੈ ਆਪਣੇ ਹੱਕਾਂ ਵਾਸਤੇ, ਉਹਨਾਂ ਨਾਲ ਜੇ ਇਸ ਤਰ੍ਹਾਂ ਦਾ ਵਿਵਹਾਰ ਹੁੰਦਾ ਹੈ, ਇਹ ਸਾਡੇ ਇਹਨਾਂ ਨੇ ਜਲਿਆਂਵਾਲਾ ਬਾਗ 'ਚ ਜਿਹੜਾ ਸਾਕਾ ਹੋਇਆ ਸੀ ਉੱਨੀ ਸੌ ਉੱਨੀ ਦੇ ਵਿੱਚ, ਉਹ ਯਾਦ ਕਰਵਾਤਾ। ਆਪਣੇ ਹੱਕਾਂ ਦੇ ਵਾਸਤੇ ਉਹ ਪ੍ਰੋਟੈਸਟ ਕਰ ਰਹੇ ਸੀ ਬਿਲਕੁਲ ਸ਼ਾਂਤਮਈ ਸ਼ਾਂਤਮਈ ਕਰਕੇ ਜਦੋਂ ਹਟੇ ਆਪ ਦੇ ਜਾ ਰਹੇ ਸੀ ਰਸਤੇ ਨੂੰ, ਅਤੇ ਕੇਂਦਰੀ ਮੰਤਰੀ ਦਾ ਬੇਟਾ ਆਪਣੇ ਦੋ ਤਿੰਨ ਗੱਡੀਆਂ ਲੈ ਕੇ, ਆਪਣੇ ਬਦਮਾਸ਼ ਨਾਲ ਲੈ ਕੇ, ਉਹਨਾਂ ਦੇ ਬੜੇ ਆਰਾਮ ਨਾਲ ਉਹ ਜਾ ਰਹੇ ਸੀ। ਉਹਨਾਂ ਦੇ ਕੋਈ ਚਿੱਤ ਚੇਤੇ ਨਹੀਂ ਸੀ, ਉਹਨਾਂ ਦੇ ਉੱਪਰ ਗੱਡੀ ਚੜ੍ਹਾਈ ਉਹਨੇ ਜਾ ਕੇ, ਅਤੇ ਬਾਅਦ ਦੇ ਵਿੱਚ ਉੱਥੇ ਜਦੋਂ ਹਾਹਾਕਾਰ ਮੱਚ ਗਈ, ਫਿਰ ਉਹਨੇ ਗੋਲੀਆਂ ਵੀ ਚਲਵਾਈਆਂ, ਬੰਦੇ ਵੀ ਮਾਰੇ, ਅਤੇ ਬਹੁਤ ਨਿੰਦਣਯੋਗ ਆ ਵੀ ਇਹ ਸਾਡਾ ਇਹਨਾਂ ਨੇ ਜਲਿਆਂਵਾਲਾ ਬਾਗ ਦਾ ਜਿਹੜਾ ਸਾਕਾ ਜਨਰਲ ਡਾਇਰ ਨੇ ਕਰਿਆ ਸੀ, ਉਹ ਯਾਦ ਕਰਵਾਤਾ ਬੀ ਜੇ ਪੀ ਦੀ ਸਰਕਾਰ ਨੇ।
ਚੀਮਾ ਸਾਹਿਬ, ਜੇ ਆਪਾਂ ਦੇਖਿਆ ਜਾਈਏ ਤਾਂ ਆਪਣੇ ਮੁੱਖ ਮੰਤਰੀ ਚੰਨੀ ਜੀ ਨੇ ਪੰਜਾਹ ਪੰਜਾਹ ਲੱਖ ਰੁਪਈਏ ਦਾ ਐਲਾਨ ਵੀ ਕੀਤਾ ਉੱਥੇ ਕਿ ਜਿਹੜੇ ਸ਼ਹੀਦ ਪਰਿਵਾਰ ਆ ਉਹਨਾਂ ਨੂੰ ਦਿੱਤਾ ਜਾਊਗਾ, ਤੁਸੀਂ ਕੀ ਕਹਿੰਦੇ ਹੋ?
ਚਲੋ ਉੱਥੇ ਜਿਹੜਾ ਉਹਨਾਂ ਨੇ ਕੀਤਾ, ਚਲੋ ਉਹਨਾਂ ਦੀ ਸਰਕਾਰ ਨੇ ਵੀ ਕੀਤਾ, ਪੰਜਾਬ ਸਰਕਾਰ ਨੇ ਕੀਤਾ, ਵਧੀਆ ਗੱਲ ਹੈ। ਪਰ ਜਿਹੜੇ ਪੰਜਾਬ ਦੇ ਵਿੱਚ ਕਿਸਾਨ ਕਿਸਾਨ ਉੱਥੇ ਜਾ ਕੇ ਸੰਘਰਸ਼ ਦੇ ਵਿੱਚ ਗਏ ਨੇ, ਉੱਥੋਂ ਬਿਮਾਰ ਹੋ ਕੇ ਆ ਜਾਂਦੇ ਸੀ, ਉਹ ਘਰੇ ਆ ਕੇ ਉਹਨਾਂ ਦੀ ਡੈਥ ਹੋਈਆਂ ਨੇ, ਉਹਨਾਂ ਨੂੰ ਵੀ ਹਰੇਕ ਇਨਸਾਨ ਨੂੰ ਜਿਹੜਾ ਸੰਘਰਸ਼ ਨਾਲ ਜੁੜਿਆ ਹੋਇਆ ਸੀ, ਉਹਨੂੰ ਹਰੇਕ ਨੂੰ ਦਸ ਤੋਂ ਪੰਦਰਾਂ ਲੱਖ ਦੇ ਕਰੀਬ ਮੈਂ ਮੰਗ ਕਰਦਾ ਵੀ ਮਿਲਣਾ ਚਾਹੀਦਾ।
ਜਿਹੜਾ ਕਿ ਤੁਹਾਡਾ ਸਾਲ ਕੁ ਤੋਂ ਧਰਨਾ ਚੱਲਦਾ ਰਿਹਾ ਚੱਲਦਾ ਆ ਰਿਹਾ ਦਿੱਲੀ ਦੇ ਵਿੱਚ, ਇਹਦੇ ਵਿੱਚ ਵੀ ਛੇ ਸੱਤ ਸੌ ਕਿਸਾਨ ਸ਼ਹੀਦ ਹੋਏ ਆ, ਇਹਨਾਂ ਦਾ ਜ਼ਿਕਰ ਕਰ ਰਹੇ ਹੋ ਤੁਸੀਂ ਕਿਤੇ ਨਾ ਕਿਤੇ?
ਜਿਹੜੇ ਛੇ ਸੱਤ ਸੌ ਕਿਸਾਨ ਸ਼ਹੀਦ ਹੋਏ ਨੇ, ਉਹ ਪਹਿਲਾਂ ਤਾਂ ਸਾਰੇ ਇੰਡੀਆ ਦੇ ਵਿੱਚੋਂ ਆਏ ਹੋਏ ਨੇ, ਇਕੱਲੇ ਪੰਜਾਬ ਦੇ ਨਹੀਂ ਸੀ। ਅਸੀਂ ਤਾਂ ਆਪਣੀ ਸਰਕਾਰ ਨੂੰ ਵੀ ਕਹਿੰਦੇ ਹਾਂ, ਪੰਜਾਬ ਸਰਕਾਰ ਨੂੰ ਵੀ, ਵੀ ਉਹਨਾਂ ਨੂੰ ਮਦਦ ਕਰਨੀ ਚਾਹੀਦੀ ਹੈ ਅਤੇ ਸੈਂਟਰ ਸਰਕਾਰ ਨੂੰ ਵੀ ਕਰਨੀ ਚਾਹੀਦੀ ਹੈ। ਦੋਨਾਂ ਨੂੰ ਰਲ ਕੇ ਜਿਹੜੇ ਵੀ ਚਾਹੇ ਹਰਿਆਣੇ ਦੇ ਹੋਣ, ਚਾਹੇ ਪੰਜਾਬ ਦੇ ਹੋਣ, ਚਾਹੇ ਯੂਪੀ ਦੇ ਹੋਣ, ਹਰੇਕ ਦੀ ਉੱਥੇ ਜਿਹੜਾ ਸੰਘਰਸ਼ 'ਚ ਗਏ ਨੇ ਕਿਸਾਨ, ਉਹਨਾਂ ਦੀ ਮਦਦ ਸਰਕਾਰਾਂ ਨੂੰ, ਸੈਂਟਰ ਸਰਕਾਰ ਅਤੇ ਪੰਜਾਬ ਸਰਕਾਰ ਨੂੰ ਕਰਨੀ ਚਾਹੀਦੀ ਹੈ।
ਜੇ ਮੁੱਖ ਮੰਤਰੀ ਹੁਣ ਪੰਜਾਬ ਦੇ ਚਰਨਜੀਤ ਚੰਨੀ ਜੀ ਨੇ, ਤੁਸੀਂ ਉਹਨਾਂ ਤੱਕ ਸਾਡੇ ਚੈਨਲ ਰਾਹੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਉਹਨਾਂ ਨੂੰ, ਸਾਡੇ ਮੁੱਖ ਮੰਤਰੀ ਸਾਹਿਬ ਨੂੰ ਸੁਨੇਹਾ ਇਹ ਦੇਣਾ ਚਾਹੁੰਦਾ ਵੀ ਸਾਰਿਆਂ ਨੂੰ ਤੁਸੀਂ ਇੱਕ ਅੱਖ ਨਾਲ ਦੇਖੋ, ਜਿਹੜਾ ਲੋੜਵੰਦ ਹੈ ਉਹਦੀ ਮਦਦ ਕਰੋ। ਜਿਹੜਾ ਕਿਸਾਨੀ ਸੰਘਰਸ਼ ਚੱਲਦਾ, ਇਹਦੇ ਵਿੱਚ ਵੀ ਸੈਂਟਰ ਸਰਕਾਰ ਨੂੰ ਵੀ ਅਪਰੋਚ ਕਰੋ ਵੀ ਜਲਦੀ ਤੋਂ ਜਲਦੀ ਇਹਦਾ ਹੱਲ ਕਰਵਾਇਆ ਜਾਵੇ, ਔਰ ਜਿਹੜੇ ਕਿਸਾਨ ਇੱਥੇ ਸਾਡੇ ਸੰਘਰਸ਼ ਦੇ ਦੌਰਾਨ ਮਰੇ ਨੇ ਉਹਨਾਂ ਲਈ ਮਦਦ ਕੀਤੀ ਜਾਵੇ।
ਦੋਸਤੋ, ਸਤਿ ਸ਼੍ਰੀ ਅਕਾਲ। ਇਹ ਸੀ ਮੇਰੇ ਨਾਲ ਸ- ਅ, ਦਰਸ਼ਨ ਸਿੰਘ ਚੀਮਾ ਜੀ, ਜੋ ਕਿ ਕਿਸਾਨ ਮੋਰਚੇ ਦੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪ੍ਰੈਜ਼ੀਡੈਂਟ ਸੀ।